ਪੰਜਾਬ ਸਰਕਾਰ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਤੀਜਾ ਸੀਜ਼ਨ ਕਰਵਾਇਆ ਗਿਆ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਬੀਤੀ ਸ਼ਾਮ ਸੰਗਰੂਰ ਵਿਖੇ ਇਹਨਾਂ ਖੇਡਾਂ ਦਾ ਆਗਾਜ਼ ਕੀਤਾ ਗਿਆ। ਇਸ ਵਾਰ ਦੀਆਂ ਖੇਡਾਂ ਵਿੱਚ ਕੁਝ ਅਲਗ ਹੋਵੇਗਾ। ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਰ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਨੂੰ ਲੈ ਕੇ ਕਈ ਸਾਰੀਆਂ ਗੱਲਾਂ ਕਹੀਆਂ ਗਈਆਂ। ਇਸ ਮੌਕੇ ਉਹਨਾਂ ਕਿਹਾ ਕਿ ਸਰਕਾਰੀ ਖੇਡਾਂ ਆਪ ਸਰਕਾਰ ਤੋਂ ਪਹਿਲਾਂ ਵੀ ਹੁੰਦੀਆਂ ਰਹੀਆਂ, ਪਰ ਪਹਿਲੀਆਂ ਸਰਕਾਰਾਂ ਦੇ ਵੱਲੋਂ ਸਿਰਫ ਖਾਨਾ ਪੂਰਤੀ ਕੀਤੀ ਜਾਂਦੀ ਸੀ। ਇਸ ਕਰਕੇ ਉਹਨਾਂ ਖੇਡਾਂ ਵਿੱਚ ਹਿੱਸੇਦਾਰੀ 15,000 ਤੋਂ ਵੱਧ ਨਹੀਂ ਹੁੰਦੀ ਸੀ। ਆਮ ਆਦਮੀ ਪਾਰਟੀ ਦੇ ਵੱਲੋਂ ਕਰਵਾਈਆਂ ਗਈਆਂ ਖੇਡਾਂ ਵਤਨ ਪੰਜਾਬ ਦੀਆਂ ਦੇ ਪਹਿਲੇ ਸਾਲ 3.5 ਲੱਖ ਤੇ ਦੂਜੇ ਸਾਲ 4.65 ਲੱਖ ਖਿਡਾਰੀਆਂ ਨੇ ਹਿੱਸਾ ਲਿਆ ਤੇ ਇਸ ਵਾਰ ਗਿਣਤੀ ਹੋਰ ਵੀ ਜ਼ਿਆਦਾ ਵੱਧ ਸਕਦੀ ਹੈ। ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਇਸ ਵਾਰ ਇਹਨਾਂ ਖੇਡਾਂ ਦੇ ਵਿੱਚ ਤਿੰਨ ਹੋਰ ਖੇਡਾਂ ਜੋੜੀਆਂ ਜਾਣਗੀਆਂ। ਸਾਈਕਲਿੰਗ, ਬੇਸਬਾਲ ਅਤੇ ਤਾਈਕਵਾਂਡੋ ਖੇਡਾਂ ਵੀ ਕਰਵਾਈਆਂ ਜਾ ਰਹੀਆਂ ਨੇ। ਇਸ ਤੋਂ ਇਲਾਵਾ ਪਹਿਲਾਂ 65 ਤੋਂ ਵੱਧ ਉਮਰ ਵਰਗ ਦੇ ਮੁਕਾਬਲੇ ਹੁੰਦੇ ਸੀ, ਪਰ ਇਸ ਵਾਰ ਹੁਣ 70 ਤੋਂ ਵੱਧ ਵਰਗ ਦੀ ਜੋੜੀਆਂ ਵੀ ਜਿਹੜੀਆਂ ਉਹ ਖੇਡ ਸਕਣਗੀਆਂ। ਇਸ ਤੋਂ ਇਲਾਵਾ ਇਸ ਵਾਰ ਤੋਂ 40 ਤੋਂ ਵੱਧ ਉਮਰ ਵਰਗ ਵਿੱਚ ਵੀ ਨਗਦ ਇਨਾਮ ਦਿੱਤੇ ਜਾਣਗੇ। ਉਹਨਾਂ ਇਹ ਵੀ ਕਿਹਾ ਕਿ ਸਰਕਾਰ ਦਾ ਮੰਤਵ ਪੰਜਾਬ ਨੂੰ ਖੇਡਾਂ ਦੇ ਮਾਮਲੇ ਦੇ ਵਿੱਚ ਇੱਕ ਵਾਰ ਫਿਰ ਮੋਹਰੀ ਸੂਬਾ ਬਣਾਉਣ ਦਾ ਹੈ। ਬਾਅਦ ਤੁਹਾਨੂੰ ਦੱਸ ਦਈਏ ਕਿ ਗੁਰਮੀਤ ਸਿੰਘ ਮੇਅਰ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਜਾਰੀ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਨੇ ਖੇਡਾਂ ਵਤਨ ਪੰਜਾਬ ਦੀਆਂ ਨੂੰ ਲੈ ਕੇ ਕਈ ਗੱਲਾਂ ਸਾਂਝੀਆਂ ਕੀਤੀਆਂ ਨੇ।
ਤੇ ਮੁੱਦਾ ਜਿਹੜਾ ਅੱਜ ਦਾ ਉਹ ਤੁਹਾਨੂੰ ਸਾਰਿਆਂ ਨੂੰ ਬਰੀਫ ਕਰਨ ਦੇ ਲਈ, ਕਿਉਂਕਿ ਕੱਲ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 3 ਦੀ ਜਿਹੜੀ ਸ਼ੁਰੂਆਤ ਹੈ ਉਹ ਕੀਤੀ ਹੈ ਸੰਗਰੂਰ ਵਿਖੇ। ਤੇ ਜਿਹੜੀ ਮੈਨੂੰ ਖੁਸ਼ੀ ਹੈ ਕਿ ਮੇਰਾ ਵੀ ਆਪਣਾ ਜਿਹੜਾ ਪਾਰਲੀਮੈਂਟ ਦਾ ਜਿਹੜਾ ਹਲਕਾ ਹੈ, ਪਹਿਲੇ ਬੜੇ ਸਕਸੈਸਫੁਲ ਦੋ ਸੀਜ਼ਨ ਤੋਂ ਬਾਅਦ, ਕਿਉਂਕਿ ਸਰਕਾਰੀ ਖੇਡਾਂ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਪਹਿਲਾਂ ਵੀ ਹੁੰਦੀਆਂ ਸੀ ਤੇ ਕਦੇ ਉਹਨਾਂ ਦੀ ਪਾਰਟੀਸਪੇਸ਼ਨ ਕਦੇ 10,000, ਕਦੇ 12,000, ਕਦੇ 15,000, ਇਸ ਤੋਂ ਜ਼ਿਆਦਾ ਕਦੇ ਖੇਡਾਂ ਦੀ ਕਦੇ ਪਾਰਟੀਸਪੇਸ਼ਨ ਨਹੀਂ ਸੀ ਜ਼ਿਆਦਾ ਹੋਈ। ਮਤਲਬ ਕਿ ਖੇਡਾਂ ਕਦੋਂ ਹੁੰਦੀਆਂ ਸੀ, ਕਦੋਂ ਨਿਕਲ ਜਾਂਦੀਆਂ ਸੀ, ਪਤਾ ਵੀ ਨਹੀਂ ਸੀ ਲੱਗਦਾ। ਕੋਈ ਇਦਾਂ ਦੇ ਕਿਸੇ ਨਿਊਜ਼ਪੇਪਰ ਤੇ ਐਡਵਰਟੀਜ਼ਮੈਂਟ ਦਿੰਦੇ ਸੀ ਜਿੱਥੋਂ ਵੀ ਕੋਈ ਪੜ੍ਹੇ ਵੀ ਨਾ, ਕੋਈ ਲਾਸਟ ਕਿਸੇ ਦੇ ਪੰਨੇ ਤੇ ਖੂੰਜੇ ਦੇ ਚ ਵੀ ਕੋਈ ਸਾਨੂੰ ਜਿਹੜਾ ਕੋਈ ਕਸ਼ਟ ਹੈ ਜਿਹੜਾ ਉਹ ਕਰਨਾ ਨਾ ਪਵੇ। ਪਰ ਜਿੱਦਣ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਕਿਉਂਕਿ ਸਾਡਾ ਮੋਟਿਵ ਇਹ ਹੈ ਕਿ ਖੇਡ ਕਲਚਰ ਪੰਜਾਬ 'ਚ ਰਿਵਾਈਵ ਕਰਨਾ ਤੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਜਿਹੜੇ ਉਹਨਾਂ ਨੂੰ ਗਰਾਊਂਡਾਂ ਦੇ ਵਿੱਚ ਲੈ ਕੇ ਆਉਣਾ, ਤੇ ਉਹੀ ਖੇਡ ਕਲਚਰ ਹੈ। ਤੇ ਮੈਨੂੰ ਖੁਸ਼ੀ ਹੈ ਕਿ ਪਹਿਲੇ ਸਾਲ ਸਾਡੇ 3.5 ਲੱਖ ਖਿਡਾਰੀਆਂ ਨੇ ਪਾਰਟਿਸਪੇਟ ਕੀਤਾ ਤੇ ਦੂਜੇ ਸਾਲ ਤਕਰੀਬਨ 4,65,000 ਖਿਡਾਰੀਆਂ ਨੇ ਪਾਰਟਿਸਪੇਟ ਕੀਤਾ। ਤੇ ਇਸ ਵਾਰ ਵੀ ਸਾਨੂੰ ਉਮੀਦ ਹੈ ਕਿ ਜਿਹੜੇ ਖਿਡਾਰੀ ਨੇ ਇਸ ਤੋਂ ਵੀ ਵੱਧ ਗਿਣਤੀ 'ਚ ਪਾਰਟਿਸਪੇਟ ਹੈ ਜਿਹੜੇ ਉਹ ਕਰਨਗੇ, ਕਿਉਂਕਿ ਅਸੀਂ ਇਸ ਵਾਰੀ ਤਿੰਨ ਨਵੀਆਂ ਖੇਡਾਂ, ਸਾਈਕਲਿੰਗ, ਬੇਸਬਾਲ ਤੇ ਤਾਈਕਵਾਂਡੋ ਜਿਹੜੀਆਂ ਨੇ ਉਹ ਐਡ ਕੀਤੀਆਂ ਤੇ ਇਸ ਤੋਂ ਇਲਾਵਾ ਜਿਹੜੇ ਏਜ ਗਰੁੱਪ ਨੇ ਉਹਨਾਂ ਦੇ ਵਿੱਚ ਵੀ ਜਿਹੜਾ ਇੱਕ ਵਾਧਾ ਕੀਤਾ। ਪਲੱਸ 70 ਪਹਿਲਾਂ ਜਿਹੜੀ ਕੈਟਾਗਰੀ ਹੁੰਦੀ ਸੀ ਇਕੱਲੀ ਪਲੱਸ 65 ਦੀ ਸੀ, ਇਸ ਵਾਰੀ ਪਲੱਸ 70 ਜਿਹੜੇ ਬਜ਼ੁਰਗ ਨੇ ਉਹ ਵੀ ਜਿਹੜੇ ਪਾਰਟੀਸਪੇਟ ਹੈ ਉਹ ਕਰ ਜਿਹੜਾ ਉਹ ਸਕਦੇ ਆ। ਤੇ ਇਹਦੇ ਨਾਲ ਨਾਲ ਇੱਕ, ਕਿਉਂਕਿ ਮੈਂ ਪਿਛਲੀਆਂ ਖੇਡਾਂ ਜਾਂਦਾ ਰਿਹਾ, ਮੈਂ ਉਦੋਂ ਜਾ ਕੇ ਲੋਕਾਂ ਦੇ ਨਾਲ ਕਮਿਟਮੈਂਟ ਵੀ ਕੀਤੀ ਸੀ, ਇੱਕ ਉਲਾਂਭਾ ਆਉਂਦਾ ਸੀ ਕਿ ਜੀ ਜਿਹੜੇ ਕੈਸ਼ ਪ੍ਰਾਈਜ਼ ਹੈ ਉਹ ਸਿਰਫ ਅੰਡਰ 40 ਤੱਕ ਹੈ, ਜਿਹੜੇ ਪਲੱਸ 40 ਵਾਲੇ ਪਾਰਟੀਸਪੇਟ ਕਰਦੇ ਸੀ ਉਹਨਾਂ ਲਈ ਕੋਈ ਕੈਸ਼ ਪ੍ਰਾਈਜ਼ ਨਹੀਂ ਸੀ। ਤੇ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਇਸ ਗੱਲ ਨੂੰ ਅਪਰੂਵਲ ਦੇ ਕੇ ਇਹ ਪਹਿਲੀ ਵਾਰ ਹੈ ਕਿ ਜਿਹੜੇ ਪਲੱਸ 40 ਵਾਲੇ ਆ ਉਹਨਾਂ ਨੂੰ ਵੀ ਜਿਹੜਾ ਕੈਸ਼ ਅਵਾਰਡ ਹੈ ਉਹ ਮਿਲੂਗਾ, ਕਿਉਂਕਿ ਜੇ ਕੈਸ਼ ਅਵਾਰਡ ਮਿਲੂਗਾ ਤਾਂ ਇਹਦੇ ਨਾਲ ਉਹਨਾਂ ਦਾ ਵੀ ਜਿਹੜਾ ਹੌਸਲਾ ਉਹ ਵਧੂਗਾ। ਕਿਉਂਕਿ ਇਹ ਨਹੀਂ ਅਸੀਂ ਕਹਿੰਦੇ ਵੀ ਭਾਈ ਉਹਨਾਂ ਨੇ ਅੱਗੇ ਪਲੱਸ 40 ਵਾਲੇ ਓਲੰਪਿਕ 'ਚ ਜਾਣਾ ਜਾਂ ਉਹਨਾਂ ਨੇ ਕਿਤੇ ਏਸ਼ੀਅਨ ਗੇਮ ਜਾਣਾ, ਕੋਈ ਪ੍ਰੋਫੈਸ਼ਨਲ ਜਿਹੜੇ ਸਪੋਰਟਸ ਪਰਸਨ ਬਣ ਜਾਣਾ। ਬਟ ਸਾਡਾ ਮੇਨ ਇਹਨਾਂ ਖੇਡਾਂ ਦਾ ਮਤਲਬ ਕਿ ਸਪੋਰਟਸ ਕਲਚਰ ਜਿਹੜਾ ਪੰਜਾਬ 'ਚ ਰਿਵਾਈਵ ਕਰਨਾ, ਤੇ ਉਹਦੀ ਸਭ ਤੋਂ ਵੱਡੀ ਉਦਾਹਰਨ, ਕੋਈ ਦੁਨੀਆ 'ਚ ਇਦਾਂ ਦਾ ਟੂਰਨਾਮੈਂਟ ਨਹੀਂ ਹੋਣਾ ਜਿੱਥੇ ਇੱਕੋ ਪਰਿਵਾਰ ਦੀਆਂ ਤਿੰਨੋਂ ਜਨਰੇਸ਼ਨ ਜਿਹੜੀਆਂ ਪਾਰਟਿਸਿਪੇਟ ਕਰ ਰਹੀਆਂ ਹੋਣ, ਕਿ ਪੋਤਾ ਵੀ ਕਰ ਰਿਹਾ, ਉਹਦਾ ਫਾਦਰ ਵੀ ਕਰ ਰਿਹਾ ਤੇ ਉਹਦਾ ਦਾਦਾ ਵੀ ਕਰ ਰਿਹਾ। ਇਹੀ ਅਸਲੀ ਸਪੋਰਟਸ ਕਲਚਰ ਹੈ। ਸਾਡੇ ਬਰਨਾਲੇ ਉਹ ਜੱਸੀ ਆ ਮੁੰਡਾ ਬੈਡਮਿੰਟਨ ਖੇਡਦਾ, ਉਹਦਾ ਪਰਿਵਾਰ। ਸਾਡਾ ਇੱਕ ਰਾਹੁਲ ਡੀਐਸਓ ਸੀ ਫਤਿਹਗੜ੍ਹ ਸਾਹਿਬ, ਪਹਿਲੇ ਸਾਲ ਉਹਦੇ ਫਾਦਰ ਸਾਹਿਬ ਨੇ ਕੀਤਾ, ਉਹਦੇ ਬੱਚਿਆਂ ਨੇ ਕੀਤਾ, ਉਹਨੇ ਖੁਦ ਨੇ ਕੀਤਾ, ਉਹਦੀ ਵਾਈਫ ਨੇ ਕੀਤਾ। ਸੋ ਇਦਾਂ ਦੀਆਂ ਪੰਜਾਬ 'ਚ ਸੈਂਕੜੇ ਉਦਾਹਰਨਾਂ ਜਿਹੜੀਆਂ ਇਹਨਾਂ ਖੇਡਾਂ ਦੇ ਵਿੱਚ ਦੇਖਣ ਨੂੰ ਮਿਲਦੀਆਂ, ਜਿਹਦੇ ਤੋਂ ਪਤਾ ਲੱਗਦਾ ਕਿ ਪੰਜਾਬ 'ਚ ਸਪੋਰਟਸ ਕਲਚਰ ਰਿਵਾਈਵ ਹੋ ਰਿਹਾ। ਮੈਂ ਪਿੰਡਾਂ ਜਾਂਦਾ, ਲੋਕ ਦੱਸਦੇ ਆ ਕਿ ਜੀ ਸਾਡੇ ਪਿੰਡਾਂ 'ਚ 15-15 ਸਾਲ ਤੋਂ ਬੱਚਿਆਂ ਨੇ ਗਰਾਊਂਡ ਜਾਣਾ ਬੰਦ ਕਰਤਾ ਸੀ, ਘਾਹ ਹੋ ਗਿਆ ਸੀਗਾ ਉੱਥੇ ਲੱਕ ਲੱਕ ਤੱਕ, ਪਰ ਜਿੱਦਣ ਤੋਂ ਆ ਖੇਡਾਂ ਦੀ ਸ਼ੁਰੂਆਤ ਹੋਈ ਆ, ਲੋਕ ਹਰ ਸਾਲ ਬੇਸਬਰੀ ਨਾਲ ਉਡੀਕ ਕਰਦੇ ਆ ਵੀ ਐਤਕੀ ਸਾਡੇ ਪਿੰਡ ਦੀ ਟੀਮ ਨੂੰ ਅਸੀਂ ਜਿਹੜਾ ਫਾਈਨਲ ਜਿਹੜਾ ਉਹ ਜਿਤਾ ਕੇ ਲਿਆਉਣਾ, ਜਿਹਦੇ ਕਰਕੇ ਬੱਚੇ ਵੀ ਬਜ਼ੁਰਗ ਵੀ ਆ ਕੇ ਗਰਾਊਂਡ ਸਾਫ਼ ਵੀ ਹੋਇਆ ਤੇ ਗਰਾਊਂਡਾਂ 'ਚ ਘਾਹ ਵੀ ਕੱਟਿਆ ਗਿਆ ਤੇ ਉੱਥੇ ਆ ਕੇ ਜਿਹੜੀ ਪ੍ਰੈਕਟਿਸ ਕਰਨੀ ਜਿਹੜੀ ਦੁਬਾਰਾ ਜਿਹੜੀ ਸ਼ੁਰੂ ਹੈ ਉਹ ਕੀਤੀ ਹੈ। ਸੋ ਇਹ ਬਹੁਤ ਵੱਡੀ ਮੈਂ ਮੰਨਦਾ ਕਿ ਅਚੀਵਮੈਂਟ ਹੈ ਜਿਹੜੀ ਖੇਡ ਕਲਚਰ ਰਿਵਾਈਵ ਕਰਨ ਦੇ ਲਈ। ਤੇ ਦੂਜਾ ਇਹਦਾ ਮਕਸਦ ਸੀਗਾ ਕਿ ਦੁਬਾਰਾ ਜਿਹੜਾ ਸੂਬਾ ਨੈਸ਼ਨਲ 'ਚ 2001 ਤੱਕ ਪਹਿਲੇ ਨੰਬਰ ਤੇ ਸੀ, ਉਹਨੂੰ ਦੁਬਾਰਾ ਖੇਡਾਂ ਦੇ ਵਿੱਚ ਪਹਿਲੇ ਨੰਬਰ ਤੇ ਲੈ ਕੇ ਆਉਣਾ, ਕਿਉਂਕਿ ਪੰਜਾਬ 'ਚ ਟੈਲੈਂਟ ਦੀ ਕੋਈ ਕਮੀ ਨਹੀਂ।